ਲੋਕੀ ਚਲੀਏ ਵੀ ਕੱਟਣ ਲੱਗ ਪਏ ਨੇ, ਚਾਲੀ ਦਿਨ ਜਾਣਾ। ਮੈਂ ਤੇ ਦੇਖ ਕੇ ਹੈਰਾਨ ਹੋ ਗਿਆ ਕੁਝ ਸ਼ਹਿਰਾਂ ਵਿੱਚ ਚਲੀਆ ਕੱਟਣਾ, ਗੁਰਦੁਆਰੇ ਜਾਣਾ ਚਾਲੀ ਦਿਨ। ਮੈਂ ਕਿਹਾ ਪਹਿਲੇ ਦੱਸੋ, ਰੋਟੀ ਚਾਲੀ ਦਿਨ ਖਾਓਗੇ, ਅੱਗੇ ਨਹੀਂ ਖਾਓਗੇ? ਪਾਣੀ ਚਾਲੀ ਦਿਨ ਪੀਓਗੇ, ਅੱਗੇ ਨਹੀਂ ਪੀਓਗੇ? ਪਾਣੀ ਤੁਹਾਡਾ ਜੀਵਨ ਹੈ, ਰੋਜ਼ ਰੋਜ਼ ਪੀਣਾ ਹੈ। ਇਹ ਭੋਜਨ ਤੁਹਾਡਾ ਜੀਵਨ ਹੈ, ਰੋਜ਼ ਰੋਜ਼ ਖਾਣਾ ਹੈ। ਇਹ ਅਜੇ ਭਜਨ ਤੁਹਾਡਾ ਜੀਵਨ ਨਹੀਂ ਬਣਿਆ, ਸਿਰਫ ਚਾਲੀ ਦਿਨ ਕਰਨਾ, ਅੱਗੋਂ ਨਹੀਂ ਕਰਨਾ। ਇਹ ਤੇ ਇਸ ਗੱਲ ਦਾ ਸਬੂਤ ਹੈ। ਕਰਮ ਕਾਂਡ ਮੁਰਦੇ ਦੇ ਹੱਥ, ਕੋਈ ਰਸ ਨਹੀਂ, ਕੋਈ ਖੇੜਾ ਤੇ ਖੁਸ਼ੀ ਨਹੀਂ। ਮਹਾਰਾਜ ਕਹਿੰਦੇ ਨੇ ਨਜ਼ਰਾਂ ਕਿਧਰੇ ਇੱਕ ਛਿਨ ਵਾਸਤੇ ਉੱਪਰ ਉੱਠ ਜਾਣ, ਇੱਕ ਛਿਨ, ਸਾਰੀਆਂ ਸਮੱਸਿਆਵਾਂ ਮਿਟ ਜਾਂਦੀਆਂ। ਸਮੱਸਿਆਵਾਂ ਤੇ ਥੱਲੇ ਨੇ, ਨਜ਼ਰਾਂ ਉੱਪਰ ਉੱਠ ਗਈਆਂ, ਗੱਲ ਖਤਮ। ਦੁੱਖ ਤੇ ਸਾਰੇ ਥੱਲੇ ਨੇ, ਸਮੱਸਿਆਵਾਂ ਸਾਰੀਆਂ ਹੀ ਥੱਲੇ ਨੇ, ਕਲੇਸ਼ ਸਾਰੇ ਹੀ ਥੱਲੇ ਪਏ ਨੇ, ਪਾਪ ਸਾਰੇ ਹੀ ਥੱਲੇ ਪਏ ਨੇ। ਪਾਪਾਂ ਦੇ ਚ ਇਤਨੀ ਪਹੁੰਚ ਹੀ ਨਹੀਂ ਕਿ ਬੁਲੰਦੀਆਂ ਨੂੰ ਛੂ ਸਕਣ। ਤੇ ਜਦ ਨਜ਼ਰਾਂ ਹੀ ਉੱਪਰ ਟੁੱਟ ਗਈਆਂ, ਰਹਿ ਗਏ ਪਾਪ। ਮਹਾਰਾਜ ਦੀ ਇਹ ਪੰਕਤੀ ਬੜੀ ਕੀਮਤੀ, ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਭੱਜ ਜਾਓ ਐ ਪਾਪੋ, ਅੱਜ ਤੱਕ ਤੁਸੀਂ ਸਿੰਘਾਸਣ ਮੇਰਾ ਮਲਿਆ ਹੋਇਆ ਸੀ, ਨਿਕਲ ਜਾਓ, ਤੁਹਾਡੇ ਲਈ ਹੁਣ ਥਾਂ ਨਹੀਂ ਹੈ। ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਭਾਈ ਸਾਹਿਬ ਭਾਈ ਨੰਦ ਲਾਲ ਦੇ ਬਚਨ ਮੈਨੂੰ ਪੜ੍ਹਨ ਨੂੰ ਮਿਲੇ, ਮੈਂ ਹੈਰਾਨ ਹੋਇਆ। ਬੜਾ ਕ੍ਰਾਂਤੀਕਾਰੀ ਬਚਨ ਹੈ ਉਹਨਾਂ ਦਾ। ਕਹਿੰਦੇ ਅਗਰ ਗਮ ਲਸ਼ਕਰ ਅੰਗੇਜ਼ਤ, ਐ ਗਮ ਤੂੰ ਕੱਲਾ ਨਹੀਂ, ਪੂਰਾ ਲਸ਼ਕਰ ਲੈ ਕੇ ਮੇਰੇ ਤੇ ਆ। ਵੈਸੇ ਵੀ ਵਿਚਾਰਕ ਇਹ ਕਹਿੰਦੇ ਨੇ ਦੁੱਖ ਕਦੀ ਕੱਲਾ ਨਹੀਂ ਆਉਂਦਾ, ਆਪਣੇ ਨਾਲ ਬਹੁਤ ਸਾਰੇ ਦੁੱਖਾਂ ਨੂੰ ਲੈ ਕੇ ਆਉਂਦਾ ਹੈ। ਭਰਤਰੀ ਵੀ ਕਹਿੰਦੇ ਨੇ ਦੁੱਖ ਮਾਂਝ ਦੁੱਖ ਹੋਰ, ਲਾਭ ਹੋਤ ਸਾਂਝ ਭੋਰ, ਲੰਡ ਜੋਰ ਜੋਰ ਕਰ ਫੇਰੇ ਚੱਲ ਕਰੇ। ਇੱਕ ਦੁੱਖ ਦੇ ਚ ਹੋਰ ਦੁੱਖ ਹੁੰਦਾ, ਉਸ ਦੁੱਖ ਦੇ ਚ ਹੋਰ ਦੁੱਖ ਹੁੰਦਾ, ਉਸ ਦੁੱਖ ਦੇ ਚ ਹੋਰ ਦੁੱਖ ਹੁੰਦਾ, ਇੰਜ ਦੁੱਖਾਂ ਦੀ ਲੰਬੀ ਲਾਈਨ ਲੱਗੀ ਹੁੰਦੀ ਹੈ। ਦੁੱਖ ਕੱਲਾ ਨਹੀਂ ਆਉਂਦਾ, ਕਤਈ ਕੱਲਾ ਨਹੀਂ ਆਉਂਦਾ।
ਦੁੱਖ ਹਮੇਸ਼ਾ ਲੰਬੀ ਲਾਈਨ ਲਸ਼ਕਰ ਬਣਾ ਕੇ ਆਉਂਦਾ ਹੈ, ਸੁੱਖ ਕੱਲਾ ਆਉਂਦਾ ਹੈ। ਪਰਮਾਤਮਾ ਕੱਲਾ ਆਉਂਦਾ, ਉਹਦਾ ਕੱਲਾ ਆਉਣਾ ਹੀ ਬਥੇਰਾ ਹੈ, ਉਹਦਾ ਕੱਲਾ ਆਉਣਾ ਹੀ ਕਾਫੀ ਹੈ। ਦੁੱਖ ਕੱਲਾ ਨਹੀਂ ਆਉਂਦਾ। ਚਲੋ ਇਸ ਦੇ ਉੱਤੇ ਮੈਂ ਇੱਕ ਨਿੱਕਾ ਜਿਹਾ ਉਦਾਹਰਣ ਵੀ ਦੇ ਦਿਆਂ, ਪ੍ਰਭੂ ਨਾ ਕਰੇ ਐਕਸੀਡੈਂਟ ਹੋ ਗਿਆ ਕਿਸੇ ਦਾ, ਇੱਕ ਲੱਤ ਟੁੱਟ ਗਈ ਹੈ, ਇੱਕ ਲੱਤ ਟੁੱਟ ਗਈ ਹੈ। ਹੁਣ ਕੋਈ ਉਸ ਨੂੰ ਆਖੇ ਕੋਈ ਗੱਲ ਨਹੀਂ, ਇੱਕ ਲੱਤ ਹੀ ਟੁੱਟ ਗਈ ਹੈ, ਇੱਕ ਦੁੱਖ, ਇਹ ਇੱਕ ਦੁੱਖ ਹਜ਼ਾਰਾਂ ਦੁੱਖ ਆਪਣੇ ਪਿੱਛੇ ਲਈ ਖੜਾ ਹੈ। ਇੱਕੋ ਦੁੱਖ, ਇੱਕੋ ਹੀ ਘਟਨਾ, ਇੱਕੋ ਹੀ ਦੁਖਦ ਘਟਨਾ ਰੋਜ਼ ਰੋਜ਼ ਦੀ ਦੁਖਦ ਘਟਨਾਵਾਂ ਦੀ ਕਤਾਰ ਲਈ ਬੈਠੀ ਹੈ। ਔਰ ਜੀਵਨ ਭਰ ਗਮ ਕਤਈ ਕੱਲਾ ਨਹੀਂ ਆਉਂਦਾ, ਦੁੱਖ ਕਤਈ ਕੱਲਾ ਨਹੀਂ ਆਉਂਦਾ। ਇੱਕ ਦੁੱਖ ਦੇ ਪਿੱਛੇ ਦੁੱਖਾਂ ਦੀ ਲੰਬੀ ਲਾਈਨ ਆਉਂਦੀ ਹੈ, ਕਤਾਰ ਆਉਂਦੀ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਅਗਰ ਗਮ ਲਸ਼ਕਰ ਅੰਗੇਜ਼ਤ, ਐ ਗਮ ਤੂੰ ਪੂਰਾ ਲਸ਼ਕਰ ਬਣਾ ਕੇ ਮੇਰੇ ਤੇ ਆ, ਮੇਰੇ ਤੇ ਚੜਾਈ ਕਰ। ਅਗਰ ਗਮ ਲਸ਼ਕਰ ਅੰਗੇਜ਼ਤ ਕਿ ਖੂਨੇ ਆਸ਼ਿਕਾਂ ਰੇਜ਼ਤ, ਮੈਂ ਰੱਬ ਦੇ ਪ੍ਰੇਮੀ ਦਾ ਖੂਨ ਕਰੇ, ਮੈਨੂੰ ਟੁਕੜੇ ਟੁਕੜੇ ਕਰਨਾ ਚਾਹੇ, ਮੈਨੂੰ ਜ਼ੋਬ ਕੋਬ ਕਰਨਾ ਚਾਹੇ, ਤੂੰ ਮੈਨੂੰ ਮਾਰਨਾ ਚਾਹੇ, ਮੇਰੇ ਟੁਕੜੇ ਟੁਕੜੇ ਕਰਨਾ ਚਾਹੇ, ਮੇਰਾ ਖੂਨ ਕਰਨਾ ਚਾਹੇ। ਅਗਰ ਗਮ ਲਸ਼ਕਰ ਅੰਗੇਜ਼ਤ ਕਿ ਖੂਨੇ ਆਸ਼ਿਕਾਂ ਰੇਜ਼ਤ, ਮਨੋ ਸਾਕੀ ਬਹਿਮ ਸਾਜ਼ਮ ਬ ਬੁਨਿਆਦਸ਼ ਬਰ ਅੰਦਾਜ਼ੇ। ਜਿਤਨੇ ਚਿਰ ਤੱਕ ਮੇਰਾ ਸਾਕੀ, ਜਿਤਨੇ ਚਿਰ ਤੱਕ ਮੇਰਾ ਮਾਲਕ, ਜਿਤਨੇ ਚਿਰ ਤੱਕ ਪ੍ਰਭੂ ਦੀ ਯਾਦ ਮੇਰੇ ਕੋਲ ਹੈ, ਐ ਗਮ ਮੈਂ ਸਾਰਿਆਂ ਦੀਆਂ ਜੜ੍ਹਾਂ ਪੁੱਟ ਕੇ ਰੱਖ ਦਿਆਂਗਾ। ਵਾ ਬੁਨਿਆਦਸ਼ ਬਰੰਦਾ ਬੁਨਿਆਦ, ਮੈਂ ਸਾਰਿਆਂ ਦੀਆਂ ਬੁਨਿਆਦਾਂ ਹੀ ਪੁੱਟ ਕੇ ਰੱਖ ਦਿਆਂਗਾ, ਮੈਂ ਸਾਰਿਆਂ ਦੀਆਂ ਜੜ੍ਹਾਂ ਹੀ ਪੁੱਟ ਕੇ ਰੱਖ ਦਿਆਂ। ਇਤਨੀ ਹਿੰਮਤ, ਇਤਨੀ ਹਿੰਮਤ ਨਾਲ ਕਹਿ ਰਿਹਾ। ਗਮ ਕੀ ਆਉਂਦਾ ਹੈ? ਗਮ ਦੀ ਕੀ ਹਿੰਮਤ ਹੈ? ਦੁੱਖ ਦੀ ਕੀ ਹਿੰਮਤ ਹੈ? ਇਸ ਅਵਸਥਾ ਨੂੰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਪੰਕਤੀ 'ਚ ਬਿਆਨ ਕੀਤਾ ਹੈ, ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਸਭ ਕੁਝ ਸੁੱਖ ਹੈ, ਸਭ ਕੁਝ ਸੁੱਖ ਹੈ, ਹੈ ਹੀ ਨਹੀਂ ਦੁੱਖ। ਦੁੱਖ ਨਹੀਂ, ਸਭ ਸੁਖ ਹੀ ਹੈ ਰੇ, ਹਾਰ ਨਹੀਂ ਸਭ ਜੇਤੇ। ਕੋਈ ਹਾਰ ਨਹੀਂ ਹੈ, ਜਿੱਤ ਹੀ ਜਿੱਤ ਹੈ, ਜੈ ਹੀ ਜੈ ਹੈ, ਜਿੱਤ ਹੀ ਜਿੱਤ ਹੈ। ਕੋਈ ਦੁੱਖ ਨਹੀਂ ਹੈ, ਸੁੱਖ ਹੀ ਸੁੱਖ ਹੈ। ਕੋਈ ਗਮ ਨਹੀਂ ਹੈ, ਆਨੰਦ ਹੀ ਆਨੰਦ ਹੈ। ਇਸੇ ਅਵਸਥਾ ਦਾ ਇੰਜ ਕਹਿ ਲੋ, ਇਸੇ ਪੰਕਤੀ ਦਾ ਟੀਕਾ ਕਰ ਰਹੇ ਨੇ ਨੰਦ ਲਾਲ। ਅਗਰ ਗਮ ਲਸ਼ਕਰ ਅੰਗੇਜ਼ਤ ਕੇ ਖੂਨੇ ਆਸ਼ਿਕਾਂ ਰੇਜ਼ਤ, ਮਨੋ ਸਾਕੀ ਬਹਿਮ ਸਾਜ਼ਮ ਬ ਬੁਨਿਆਦਸ਼ ਬਰ ਅੰਦਾਜ਼ਮ। ਐ ਗਮੋ, ਐ ਦੁਖੋ, ਮੈਂ ਸਾਰਿਆਂ ਦੀਆਂ ਜੜ੍ਹਾਂ ਹੀ ਪੁੱਟ ਕੇ ਰੱਖ ਦਿਆਂਗਾ, ਜਿਤਨੇ ਚਿਰ ਤੱਕ ਪਿਆਰੇ ਦੀ ਯਾਦ ਮੇਰੇ ਕੋਲ ਹੈ, ਜਿਤਨੇ ਚਿਰ ਤੱਕ ਉਹ ਪਿਆਰਾ ਮੇਰੇ ਹਿਰਦੇ 'ਚ ਬੈਠਾ ਹੈ, ਮੈਂ ਸਾਰਿਆਂ ਦੀਆਂ ਜੜ੍ਹਾਂ ਹੀ ਪੁੱਟ ਕੇ ਰੱਖ ਦਿਆਂਗਾ। ਇੰਨਾ ਹੌਸਲਾ। ਕਈ ਦਫਾ ਜਦ ਦੇਖਦੇ ਹਾਂ ਕਬੀਰ ਨਿਰਧਨ ਵੀ ਹੈ ਤੇ ਜ਼ਾਤ ਕਰਕੇ ਲੋਕੀ ਸ਼ੂਦਰ ਕਹਿੰਦੇ ਨੇ ਜੁਲਾਹਾ ਹੈ, ਬਿਰਾਦਰੀ ਕਰਕੇ। ਰਹਿੰਦਾ ਵੀ ਇੱਕ ਟੁੱਟੀ ਫੁੱਟੀ ਝੌਂਪੜੀ ਦੇ 'ਚ ਹੈ, ਕੋਈ ਲੰਬਾ ਚੌੜੀਆਂ ਬਾਹਾਂ ਵੀ ਕੋਈ ਨਹੀਂ, ਭਰਾ ਔਰ ਲੰਬਾ ਚੌੜਾ ਕੁਟੰਬ ਵੀ ਕੋਈ ਨਹੀਂ। ਸਾਰੇ ਬਨਾਰਸ ਦੇ ਵਿਦਵਾਨਾਂ ਨਾਲ, ਪੰਡਤਾਂ ਨਾਲ ਟੱਕਰ ਲੈਂਦਾ, ਮੱਥਾ ਮਾਰਦਾ। ਲਾਲਾ ਦੌਲਤ ਰਾਏ ਲਿਖਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ। ਚਲੋ ਸਾਹਮਣੇ ਆ ਗਈ ਇਹ ਗੱਲ ਤਾਂ ਮੈਂ ਅਰਜ਼ ਕਰ ਦਿਆਂ, ਇਹ ਲਾਲਾ ਦੌਲਤ ਰਾਏ ਨੇ ਲਿਖੀ ਹੈ। ਕਿਤਾਬ ਦਾ ਨਾਂ ਹੈ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ। ਲਾਹੌਰ ਦੇ ਛਪੀ ਸੀ, ਉੱਥੋਂ ਦੇ ਇੱਕ ਪ੍ਰੈਸ ਨੇ ਛਾਪੀ ਸੀ ਉਦੋਂ ਉੱਨੀ ਸੌ ਛੇ ਦੇ ਵਿੱਚ। ਮੈਂ ਗਾਲਬਨ ਬਿਆਲੀ ਤੇ ਤਾਲੀ ਦੇ ਜਦ ਪ੍ਰਾਇਮਰੀ ਸਕੂਲ ਦੇ ਚ ਹੀ ਅਜੇ ਪੜ੍ਹਦਾ ਸੀ, ਪੜ੍ਹੀ ਸੀ ਮੈਂ। ਉਸ ਨੂੰ ਬਾਅਦ ਵਿੱਚ ਦਿੱਲੀ ਵਿੱਚ ਕੁਝ ਸੱਜਣਾ ਨੇ ਯਤਨ ਕਰਕੇ ਛਪਵਾਇਆ। ਉਹਦੀ ਫਿਰ ਭੂਮਿਕਾ ਲਿਖੀ ਸੀ ਮਿਲਾਪ ਅਖਬਾਰ ਦੇ ਐਡੀਟਰ ਰਣਵੀਰ ਨੇ ਤੇ ਦਾਸ ਨੇ ਲਿਖੀ ਸੀ। ਮੈਨੂੰ ਕਹਿਣ ਲੱਗੇ ਇਸ ਦੀ ਭੂਮਿਕਾ ਲਿਖ ਦਿਓ। ਮੈਂ ਕਿਹਾ ਲਾਲਾ ਦੌਲਤ ਰਾਏ ਨੇ ਜਿਹੜੀ ਭੂਮਿਕਾ ਲਿਖ ਦਿੱਤੀ ਆਪਣੀ ਕਿਤਾਬ ਦੀ, ਹੋਰ ਲਿਖਣ ਦੀ ਲੋੜ ਨਹੀਂ ਹੈ। ਪਤਾ ਲਾਲਾ ਦੌਲਤ ਰਾਏ ਨੇ ਕੀ ਲਿਖਿਆ? ਮੈਂ ਤੁਹਾਡੇ ਸਾਹਮਣੇ ਰੱਖਾਂ। ਕਹਿੰਦਾ ਉਰਦੂ ਦੇ ਚ ਲਿਖਿਆ, ਮੈਂ ਤੁਹਾਨੂੰ ਪੰਜਾਬੀ ਦੇ ਸੁਣਾਉਣਾ।
ਈਸ਼ਵਰ ਦੀ ਜਦ ਸਾਰੀ ਸ਼ਕਤੀ ਇਕੱਠੀ ਹੋਈ, ਈਸ਼ਵਰ ਦੀ ਜਦ ਸਾਰੀ ਸਿਆਣਪ ਇਕੱਠੀ ਹੋਈ, ਈਸ਼ਵਰ ਦਾ ਜਦ ਸਾਰਾ ਸੁਹੱਪਣ ਇਕੱਠਾ ਹੋਇਆ, ਉਹ ਜਦ ਸਾਰਾ ਇੱਕ ਮਿੱਕ ਹੋਇਆ, ਉਸ ਤੋਂ ਜਿਹੜਾ ਵਜੂਦ ਬਣਿਆ ਉਸੇ ਦਾ ਨਾਂ ਹੈ ਧੰਨ ਗੁਰੂ ਗੋਬਿੰਦ ਸਿੰਘ। ਉਹ ਇੰਜ ਕਹਿੰਦਾ ਇਹ ਪ੍ਰਭੂ ਦੀ ਸ਼ਕਤੀ ਦਾ, ਪਰਮਾਤਮਾ ਦੇ ਸੁਹੱਪਣ ਦਾ, ਉਹਦੀ ਕਲਾ ਦੀ ਸ਼ਿਖਰਤਾ ਹੈ ਜੋ ਝਲਕਦੀ ਹੈ ਧੰਨ ਗੁਰੂ ਗੋਬਿੰਦ ਸਿੰਘ ਦੇ ਵਿੱਚ। ਇਹ ਤੇ ਹੁਣ ਭੂਮਿਕਾ 'ਚ ਲਿਖਦਾ ਹੈ, ਫਿਰ ਅੱਠ ਸੌ ਸਫ਼ਿਆਂ ਦੀ ਕਿਤਾਬ ਦੇ ਵਿੱਚ ਉਹ ਇਸ ਦਾ ਖੁਲਾਸਾ ਕਰਦਾ ਹੈ। ਕਹਿੰਦਾ ਮੈਂ ਜਦ ਰਾਮਾਇਣ ਦੀ ਜੰਗ ਦਾ ਅਧਿਐਨ ਕਰਦਾ, ਉਸ ਸਾਰੀ ਜੰਗ, ਉਸ ਸਾਰੇ ਖੂਨ ਖਰਾਬੇ ਦੇ ਵਿੱਚ ਕਾਰਨ ਮੈਨੂੰ ਦੋ ਇਸਤਰੀਆਂ ਦਿਖਾਈ ਦਿੰਦੀਆਂ, ਇੱਕ ਸਰੂਪਨਖਾ, ਇੱਕ ਸੀਤਾ। ਔਰ ਇਸ ਸਾਰੇ ਖੂਨ ਖਰਾਬੇ ਦੀ ਸ਼ੁਰੂਆਤ ਹੋਈ ਲਕਸ਼ਮਣ ਤੋਂ। ਲਕਸ਼ਮਣ ਨੇ ਸਰੂਪਨਖਾ ਦੀ ਨੱਕ ਕੱਟ ਦਿੱਤੀ। ਸਰੂਪਨਖਾ ਤੋਂ ਮੁਰਾਦ ਉਹਦੀ ਨੱਕ ਬੜੀ ਖੂਬਸੂਰਤ ਸੀ। ਉਹਨਾਂ ਦਿਨਾਂ 'ਚ ਨਾਮ ਰੱਖੇ ਜਾਂਦੇ ਸਨ, ਕੋਈ ਸਰੀਰਕ ਗੁਣ ਦੇਖ ਕੇ, ਕੋਈ ਮਾਨਸਿਕ ਗੁਣ ਦੇਖ ਕੇ, ਇਸ ਤਰ੍ਹਾਂ ਨਾਮ ਰੱਖੇ ਜਾਂਦੇ ਸਨ। ਨੈਣ ਨਕਸ਼ ਉਸਦੇ ਖੂਬਸੂਰਤ, ਰਾਵਣ ਦੀ ਭੈਣ ਸੀ, ਰਾਜੇ ਦੀ ਭੈਣ ਸੀ, ਨੱਕ ਖੂਬਸੂਰਤ ਸੀ। ਉਹਨਾਂ ਦਿਨਾਂ ਦੀ ਪ੍ਰਥਾ ਸੀ ਸਵੰਵਰ, ਸਵੈਮਵਰ, ਖੁਦ ਵਰ ਚੁਣਨਾ ਹੈ। ਲਕਸ਼ਮਣ ਨੂੰ ਪਸੰਦ ਕਰ ਲਿਆ, ਚੁਣ ਲਿਆ, ਕਹਿ ਦਿੱਤਾ ਮੈਂ ਤੁਹਾਡਾ ਚੁਣਾਵ ਕਰ ਲਿਆ, ਤੇ ਵਰਮਾਲਾ ਪਹਿਨਾਉਣ ਲੱਗੇ। ਉਹਨਾਂ ਦਿਨਾਂ 'ਚ ਵਿਆਹ ਸਵੰਵਰ, ਤੇ ਜਿਹਨੂੰ ਵਰ ਚੁਣਿਆ ਉਹਦੇ ਗਲ ਦੇ 'ਚ ਮਾਲਾ ਪਹਿਨਾ ਦਿਓ, ਗੱਲ ਖਤਮ। ਮਾਲਾ ਪਹਿਨਾਉਣ ਲੱਗੀ ਹੈ, ਲਕਸ਼ਮਣ ਨੇ ਇਨਕਾਰ ਕਰ ਦਿੱਤਾ, ਨਹੀਂ, ਮੈਂ ਬਨਵਾਸ ਦੇ ਚ ਔਰ ਮੈਂ ਤਾ ਜ਼ਿੰਦਗੀ ਵਿਆਹ ਨਹੀਂ ਕਰਾਣਾ। ਲੰਬੀ ਚੌੜੀ ਗਾਥਾ ਹੈ, ਮੁਖਤਸਰ ਮੈਂ ਅਰਜ਼ ਕਰਾਂ, ਜਦ ਉਸਨੇ ਬਾਰ ਬਾਰ ਇਲਤਜਾ ਕੀਤੀ ਤੋ ਲਕਸ਼ਮਣ ਨੇ ਕਹਿ ਦਿੱਤਾ, ਜਿਸ ਨੱਕ ਤੇ ਤੈਨੂੰ ਬੜਾ ਮਾਣ ਹੈ, ਜਿਸ ਸੁਹੱਪਣ ਤੇ ਤੈਨੂੰ ਬੜਾ ਮਾਣ ਹੈ, ਨੱਕ ਕੱਟ ਦਿੱਤੀ। ਜਿਸ ਜਗ੍ਹਾ ਤੇ ਕੱਟੀ ਉੱਥੇ ਅੱਜ ਇੱਕ ਸ਼ਹਿਰ ਵਸਿਆ ਹੈ, ਤੇ ਸ਼ਹਿਰ ਦਾ ਨਾਮ ਵੀ ਹੈ ਨੱਕ, ਨਾਸ਼ਿਕ। ਨਾਸ਼ਿਕ ਨੱਕ ਨੂੰ ਕਹਿੰਦੇ, ਨਾਸਕਾ ਨੱਕ ਮਹਾਰਾਸ਼ਟਰ ਦੇ ਚ ਹੈ। ਸ਼ਹਿਰ ਦਾ ਨਾਂ ਹੀ ਨੱਕ ਹੈ। ਪੰਜਾਬੀ ਚ ਅਸੀਂ ਨੱਕ ਕਹਿ ਦਿਆਂਗੇ, ਉਰਦੂ ਚ ਨਾਕ ਕਹਿੰਦੇ ਨੇ, ਮਰਾਠੀ ਸੰਸਕ੍ਰਿਤ ਦੇ ਚ ਨਾਸਕਾ ਕਹਿ ਦਿੰਦੇ ਨੇ। ਨਾਸਿਕ ਪੰਚਵਟੀ ਉੱਥੇ ਹੀ ਹੈ।
ਗੋਦਾਵਰੀ ਉੱਥੇ ਹੀ ਵਗਦੀ ਹੈ। ਔਰ ਗਜ਼ਬ ਦੀ ਗੱਲ ਹੈ, ਉੱਥੇ ਸਰੂਪਨਖਾ ਦਾ ਮੰਦਰ ਵੀ ਹੈ। ਮੈਂ ਤੇ ਦੇਖ ਕੇ ਹੈਰਾਨ ਹੋਇਆ, ਲੋਕੀ ਪੂਜਦੇ ਵੀ ਨੇ, ਮੱਥਾ ਵੀ ਟੇਕਦੇ ਨੇ, ਮੰਦਰ ਹੈ, ਸਰੂਪਨਖਾ ਦਾ ਮੰਦਰ ਹੈ। ਭਈ ਹੱਦ ਹੋ ਗਈ, ਜਿਸ ਦੇ ਕਾਰਨ ਇਤਨੀ ਵੱਡੀ ਜੰਗ ਹੋਈ, ਉਹਦਾ ਮੰਦਰ ਵੀ ਹੈ। ਦਿਨ ਭਰ ਲੋਕੀ ਆਉਂਦੇ ਨੇ, ਮੱਥਾ ਟੇਕਦੇ ਨੇ, ਮਾਇਆ ਚੜਾਉਂਦੇ ਨੇ। ਲੇਟੀ ਹੋਈ ਉੱਥੇ, ਸੁੱਤੀ ਹੋਈ ਸਰੂਪਨਖਾ, ਲੰਬੀ ਮੂਰਤੀ ਹੈ, ਨੱਕ ਕੱਟੀ ਹੋਈ, ਨਾਸਿਕ। ਆਖਿਰ ਇੱਕ ਰਾਜੇ ਦੀ ਭੈਣ ਸੀ ਤੇ ਏਸ਼ੀਆ ਦਾ ਮਾਹੌਲ ਐਸਾ ਹੈ, ਮਨੁੱਖ ਕਿਸੇ ਦੀ ਵੀ ਤੋਹੀਨ ਹੋ ਸਕਦਾ ਹੈ, ਬਰਦਾਸ਼ਤ ਕਰ ਲਵੇ ਅਗਰ ਜਿਗਰੇ ਵਾਲਾ ਹੈ। ਭੈਣ ਦੀ ਤੋਹੀਨ ਬਰਦਾਸ਼ਤ ਨਹੀਂ ਕਰਦਾ, ਭੈਣ ਦੀ ਗਾਲ ਬਰਦਾਸ਼ਤ ਨਹੀਂ ਕਰਦਾ। ਰਾਵਣ ਵੀ ਨਹੀਂ ਕਰ ਸਕਿਆ। ਇਸ ਏਸ਼ੀਆ ਦਾ ਮਾਹੌਲ। ਉਹਨੇ ਆਖਿਆ ਕੋਈ ਗੱਲ ਨਹੀਂ, ਤੇਰੀ ਨੱਕ ਕੱਟੀ ਹੈ, ਮੈਂ ਬਦਲੇ 'ਚ ਹੁਣ ਰਾਮ ਦੀ ਨੱਕ ਕੱਟਾਂਗਾ। ਕਿਸੇ ਦੀ ਪਤਨੀ ਚੁੱਕ ਕੇ ਲਿਆਣੀ, ਅਗਲੇ ਦੀ ਨੱਕ ਹੀ ਕੱਟਣੀ ਔਰ ਕੁਛ ਵੀ ਨਹੀਂ। ਉਹ ਬਦਲੇ 'ਚ ਪਤਨੀ ਚੁੱਕ ਕੇ ਲਿਆਇਆ। ਇਬਤਦਾ ਹੋਈ ਲਕਸ਼ਮਣ ਦੀ ਤਰਫੋਂ, ਸ਼ੁਰੂਆਤ ਹੋਈ ਲਕਸ਼ਮਣ ਦੀ ਤਰਫੋਂ। ਵਿਚਾਰਕ ਲੋਕ ਸਰੂਪਨਖਾ ਨੂੰ ਕਸੂਰਵਾਰ ਨਹੀਂ ਮੰਨਦੇ। ਸਵੰਬਰ ਦੀ ਪ੍ਰਥਾ ਸੀ ਉਹਨਾਂ ਦਿਨਾਂ 'ਚ, ਬੱਚੀਆਂ ਆਪਣਾ ਵਰ ਆਪ ਚੁਣਦੀਆਂ ਸਨ, ਸਵੈਮ ਵਰ ਖੁਦ ਚੁਣਦੀਆਂ ਸਨ, ਇਹ ਤੇ ਪ੍ਰਥਾ ਸੀ, ਇਹਦੇ ਤੇ ਕੋਈ ਇਤਰਾਜ਼ ਨਹੀਂ। ਸਮੇਂ ਅਨੁਸਾਰ ਬਾਅਦ ਵਿੱਚ ਇਸ ਤੇ ਬੰਦਿਸ਼ ਲਾਣੀ ਪਈ। ਜਜ਼ਬੇ ਦੇ ਤਹਿਤ, ਭਾਵੁਕਤਾ ਦੇ ਤਹਿਤ ਬੱਚੀਆਂ ਵਰ ਤੇ ਚੁਣ ਲੈਂਦੀਆਂ ਸਨ, ਪਰ ਅਕਸਰ ਗਲਤ ਚੁਣ ਲੈਂਦੀਆਂ ਸਨ, ਜਾਂ ਭਾਵੁਕਤਾ ਜਦ ਠੰਡੀ ਹੋ ਜਾਂਦੀ ਸੀ ਰਿਸ਼ਤੇ ਨਿਭਦੇ ਨਹੀਂ ਸਨ, ਬੱਚੇ ਰੁਲਦੇ ਸਨ। ਵਿਦਵਾਨਾਂ ਨੇ, ਧਾਰਮਿਕ ਰਿਸ਼ੀ ਮੁਨੀਆਂ ਨੇ ਇਸ ਪ੍ਰਥਾ ਨੂੰ ਬੰਦ ਕਰ ਦਿੱਤਾ ਔਰ ਇੱਥੇ ਤੱਕ ਬੰਦ ਕੀਤਾ ਕਿ ਜਿਹੜੀ ਬੱਚੀ ਸਵੈਮ ਵਰ ਚੁਣੇਗੀ ਉਹਨੂੰ ਕਲੰਕ ਨਹੀਂ ਮੰਨਿਆ ਜਾਏਗਾ, ਉਹਨੂੰ ਦਾਗੀ ਮੰਨਿਆ ਜਾਏਗਾ। ਇਸ ਪ੍ਰਥਾ ਦੇ ਉੱਤੇ ਇਤਨੀ ਰੋਕ ਲਾਈ, ਇਤਨੀ ਬੰਦਿਸ਼ ਲਾਈ। ਤੋ ਸਰੂਪਨਖਾ ਤੇ ਬੇਕਸੂਰ ਹੈ ਔਰ ਸੀਤਾ ਵੀ ਬੇਕਸੂਰ ਹੈ, ਇੰਜ ਕਹਿ ਲਈਏ ਦੋਵੇਂ ਬੇਕਸੂਰ ਨੇ। ਦੋਹਾਂ ਨੂੰ ਦੁੱਖ ਭੋਗਣਾ ਪਿਆ। ਇੱਕ ਦੀ ਨੱਕ ਕੱਟੀ ਗਈ, ਇੱਕ ਨੂੰ ਰਾਵਣ ਚੁੱਕ ਕੇ ਲੈ ਗਿਆ। ਲਾਲਾ ਦੌਲਤ ਰਾਏ ਕਹਿੰਦੇ ਨੇ, ਇਹਨਾਂ ਦੋ ਇਸਤਰੀਆਂ ਨੂੰ ਇੱਕ ਪਾਸੇ ਕਰ ਦਈਏ, ਇਹ ਜੰਗ ਹੋ ਹੀ ਨਹੀਂ ਸਕਦੀ ਸੀ, ਇਹ ਯੁੱਧ ਨਹੀਂ ਹੋ ਸਕਦਾ।